ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਿਛ ਹਉ ਨਹੀਂ, ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੋ, ਸਦਨਾ ਜਨ ਤੋਰਾ। ਸ਼੍ਰੀ ਨਾਨਕ ਪਰਸ਼ੋਤਮੰ ਪਰਮ ਪਰਾਵਰ ਨਾਥ। ਜੁਗਲ ਚਰਨ ਮਮ ਬੰਦਨਾ, ਧਰ ਕਰ ਧਰ ਪਰ ਮਾਤ। ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਹਮ ਭੂਲ ਵਿਗਾੜਹਿ ਦਿਨ ਰਾਤ, ਹਰ ਲਾਜ ਰਖਾਏ। ਹਮ ਬਾਰਿਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਜਨ ਨਾਨਕ ਦਾਸ ਹਰ ਕੰਢਿਆ, ਹਰ ਪੈਜ ਰਖਾਏ। ਜਨ ਨਾਨਕ ਦਾਸ ਹਰ ਕੰਢਿਆ, ਹਰ ਪੈਜ ਰਖਾਏ। ਪਤਿਤ ਪਾਵਨ ਭਗਤ ਵਛਲ, ਕਰੁਣਾ ਨਿਧਾਨ ਅੰਤਰਜਾਮੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਅੰਦਰ ਸੰਧਿਆ ਸਮੇਂ ਦੇ ਸਜ ਰਹੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੀ ਗੁਰ ਸੰਗਤ ਜੀਓ, ਆਓ ਰਸਨਾ ਕਰੋ ਪਵਿੱਤਰ, ਗੱਜ ਕੇ ਫਤਿਹ ਬੁਲਾਓ, ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਦੇ ਪਾਵਨ ਦਰਬਾਰ ਵਿੱਚ ਅਸੀਂ ਤੁਸੀਂ ਸਾਰੇ ਹੀ ਹਾਜ਼ਰੀ ਭਰਨ ਵਾਸਤੇ ਆਏ ਹਾਂ। ਜਦੋਂ ਗੁਰੂ ਚਰਨਾਂ ਵਿੱਚ ਜਾਈਦਾ ਹੈ ਤੇ ਨਿਮਰਤਾ ਦੇ ਨਾਲ ਬੇਨਤੀ ਕਰੀਏ, ਮਹਾਰਾਜ ਜਿਉ ਭਾਵੈ ਤਿਉ ਰਾਖ ਲੈ। ਮਹਾਰਾਜ ਤੁਹਾਨੂੰ ਜਿਵੇਂ ਭਾਉਂਦਾ ਏ, ਭਾਵੇਂ ਚੰਗੇ ਆ ਭਾਵੇਂ ਮਾੜੇ ਆ, ਜਿਉ ਭਾਵੈ ਤਿਉ ਰਾਖ ਲੈ। ਹਮ ਸ਼ਰਨ ਪ੍ਰਭ ਆਏ RAM ਰਾਜੇ, ਮਹਾਰਾਜ ਅਸੀਂ ਤੁਹਾਡੀ ਸ਼ਰਨ ਆਏ ਹਾਂ। ਸ਼ਰਨ ਪਰੇ ਕੀ ਰਾਖ ਦਇਆਲਾ। ਮਹਾਰਾਜ ਭਾਵੇਂ ਚੰਗੇ ਆ ਭਾਵੇਂ ਮਾੜੇ ਆ, ਕੋਈ ਗੁਣ ਨਹੀਂ ਸਾਡੇ ਵਿੱਚ। ਮਹਾਰਾਜ ਕਿਰਪਾ ਕਰ ਦਿਓ, ਸਾਨੂੰ ਆਪਣੇ ਚਰਨਾਂ ਵਿੱਚ ਰੱਖ ਲਓ। ਹਮ ਭੂਲ ਵਿਗਾੜਹਿ ਦਿਨਸ ਰਾਤ, ਅਸੀਂ ਤੇ ਦਿਨੇ ਰਾਤ ਵਿਗਾੜ ਹੀ ਪਾਉਂਦੇ ਹਾਂ। ਸਾਡੇ ਤੋਂ ਭਾਵੇਂ ਸਿੱਧਾ ਕਰਨਾ ਚਾਹੀਏ ਫਿਰ ਵੀ ਵਿਗੜਦਾ ਹੀ ਹੈ। ਹਰ ਲਾਜ ਰਖਾਏ, ਪਰ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਬਖਸ਼ਿਸ਼ ਕਰ ਦਿਓ, ਤੁਸੀਂ ਸਾਡੀ ਲਾਜ ਪੱਤ ਆਪ ਰੱਖਦੇ ਹੋ, ਆਪ ਕਿਰਪਾ ਕਰਦੇ ਹੋ। ਹਰ ਲਾਜ ਰਖਾਏ, ਉਹ ਪੜ੍ਹਦੇ ਆ ਨਾ ਬਾਣੀ ਵਿੱਚ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮਹਾਰਾਜ ਜੇ ਤੁਸੀਂ ਬਚਾਓ ਨਾ, ਆ ਕਲਯੁਗ ਵਿੱਚ ਇੱਜ਼ਤ ਬਚੀ ਤਾਂ ਸਕਦੀ ਹੈ, ਨਹੀਂ ਤਾਂ ਭਾਈ ਇੱਥੇ ਵੱਡਿਆਂ ਵੱਡਿਆਂ ਦੇ ਖਾਨੇ ਖਰਾਬ ਹੈ। ਮਹਾਰਾਜ ਹੀ ਕਿਰਪਾ ਕਰਨ ਤਾਂ ਹੀ ਸਾਡੀ ਲਾਜ ਪੱਤ ਬਚ ਸਕਦੀ ਹੈ। ਏਦਾਂ ਬੇਨਤੀ ਕਰੀਏ, ਮਹਾਰਾਜ ਹਮ ਬਾਰਿਕ, ਅਸੀਂ ਤਾਂ ਤੁਹਾਡੇ ਬੱਚੇ ਆ, ਨਾ ਸਮਝ ਬੱਚੇ ਜਿਨ੍ਹਾਂ ਨੂੰ ਸਮਝ ਕੋਈ ਨਹੀਂ। ਤੂੰ ਗੁਰ ਪਿਤਾ ਹੈ, ਤੁਸੀਂ ਸਾਡੇ ਗੁਰੂ ਪਿਤਾ ਹੋ, ਕਿਰਪਾ ਕਰਦੇ ਹੋ, ਦੇ ਮਤ ਸਮਝਾਏ। ਦਾਤਾ ਚੰਗੀ ਮੱਤ ਚੰਗੀ ਅਕਲ ਦੇ ਕੇ ਸਾਨੂੰ ਸਮਝਾ ਲਓ।
ਅਸੀਂ ਤਾਂ ਨਿਮਾਣੇ ਨਿਆਣੇ ਨਾ ਸਮਝ ਬੱਚੇ ਹਾਂ। ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ। ਕਿਰਪਾ ਕਰੋ ਮਹਾਰਾਜ, ਤੁਸੀਂ ਸਾਡੀ ਪੈਜ ਪੱਤ ਕਿਰਪਾ ਕਰਕੇ ਤੁਸੀਂ ਰੱਖੋ। ਜਦੋਂ ਏਦਾਂ ਬੇਨਤੀ ਕਰਾਂਗੇ ਨਾ, ਮਹਾਰਾਜ ਕਿਰਪਾ ਕਰ ਦਿਓ ਸਤਿਗੁਰ ਪਿਆਰੇ, ਮੇਰੀ ਵਿਗੜੀ ਸਵਾਰ ਦੇ, ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ, ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ, ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ। ਜਦੋਂ ਏਦਾਂ ਬੇਨਤੀ ਕਰਾਂਗੇ ਨਾ, ਫਿਰ ਯਾਦ ਰੱਖਿਓ ਸੱਚੇ ਪਾਤਸ਼ਾਹ ਜੀ ਦਾ ਇਹ ਨਿਯਮ ਹੈ, ਫਿਰ ਜੇ ਕਿਤੇ ਭੁੱਲ ਚੁੱਕ ਹੋ ਕੇ ਵਿਗੜ ਵੀ ਜਾਏ ਨਾ, ਉਹ ਵਿਗੜਨ ਨਹੀਂ ਦਿੰਦਾ, ਉਹ ਵਿਗੜੇ ਨੂੰ ਵੀ ਸਵਾਰ ਦਿੰਦਾ ਹੈ। ਲੜੀਵਾਰ ਇਤਿਹਾਸ ਦੀ ਕਥਾ ਆਪਾਂ ਸ਼ਰਵਣ ਕਰ ਰਹੇ ਹਾਂ। ਅੱਜ ਜੋ ਪ੍ਰਸੰਗ ਆਪਾਂ ਵਿਚਾਰਨਾ ਹੈ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਮਿਲਦਾ ਹੈ। ਕਹਿੰਦੇ ਬੁੱਧੂ ਨਾਮ ਕਲਾਲ ਇੱਕ, ਬੁੱਧੂ ਨਾਮ ਦਾ ਇੱਕ ਪ੍ਰਜਾਪਤ ਵੀਰਾਂ ਵਿੱਚੋਂ ਜਿਨ੍ਹਾਂ ਨੂੰ ਘੁਮਾਰ ਕਹਿੰਦੇ ਹੈ। ਬੁੱਧੂ ਨਾਮ ਕਲਾਲ ਇੱਕ ਸਤਿਗੁਰ ਕੋ ਸਿੱਖ ਧੀਰ, ਸੱਚੇ ਪਾਤਸ਼ਾਹ ਦਾ ਧੀਰ ਜਵਾਨ ਸਿੱਖ ਹੈ। ਲਬਪੁਰ ਮਹਿ ਤਿਸ ਕੋ ਸਦਨ, ਲਾਹੌਰ ਦੇ ਰਹਿਣ ਵਾਲਾ ਹੈ। ਜਾਤ ਗੁਰੂ ਕੇ ਤੀਰ, ਉਹ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਸਿੱਖ ਹੈ, ਮਹਾਰਾਜ ਕੋਲੇ ਜਾਂਦਾ ਹੈ। ਸੁਭਾਅ ਕਿੱਦਾਂ ਦਾ ਹੈ, ਜੀਵਨ ਕਿੱਦਾਂ ਦਾ ਹੈ? ਸਿੱਖਨ ਕੀ ਬਹੁ ਸੇਵਾ ਕਰੀ, ਧਰਮ ਕਿਰਤ ਕੀ ਜੀਵਾ ਧਰਈ, ਗੁਰੂ ਭਰੋਸੇ ਕਾਰ ਕਰੰਤਾ, ਆਪਣੇ ਸਭ ਕਾਰਜ ਨਿਭਹੰਤਾ। ਕਹਿੰਦੇ ਸਿੱਖਾਂ ਦੀ ਬਹੁਤ ਸੇਵਾ ਕਰਦਾ ਏ, ਦਸਾਂ ਨੌਆਂ ਦੀ ਕਿਰਤ ਕਮਾਈ ਕਰਦਾ ਸੁੱਚੀ ਸੁੱਚੀ, ਗੁਰੂ ਦੇ ਭਰੋਸੇ ਗੁਰੂ ਦੇ ਆਸਰਾ ਰੱਖ ਕੇ ਆਪਣੇ ਕੰਮ ਕਾਜ ਕਰਦਾ ਏ, ਆਪਣੇ ਸਾਰੇ ਕਾਰਜ ਗੁਰੂ ਤੇ ਭਰੋਸਾ ਰੱਖ ਕੇ ਨਿਭਾਉਂਦਾ ਏ। ਤੇ ਕੰਮ ਕੀ ਹੈ? ਲਾਏ ਈਟਕਾਂ ਕੇਰ ਪੁਜਾਵੇ, ਵਿੱਚ ਹੈ ਪੁਰ ਮਹਿ ਗੁਜਰ ਚਲਾਵੇ। ਕਹਿੰਦੇ ਕੰਮ ਇਹਦਾ ਇਹ ਹੈ ਭਾਈ, ਇੱਟਾਂ ਦੇ ਪੁਜਾਵੇ ਆਵੇ, ਹੁਣ ਭੱਠੇ ਕਹਿੰਦੇ ਆ, ਪਹਿਲਾਂ ਆਵੇ ਕਹਿੰਦੇ ਹੁੰਦੇ ਸੀ, ਭੱਠਿਆਂ ਨਾਲੋਂ ਛੋਟੇ ਹੁੰਦੇ ਸੀ ਆਵੇ। ਇੱਟਾਂ ਉਹਨੇ ਮਿੱਟੀ ਲਿਆਉਣੀ, ਕੱਚੀਆਂ ਇੱਟਾਂ ਬਣਾਉਣੀਆਂ, ਸਾਂਚਿਆਂ ਵਿੱਚ ਢਾਲ ਕੇ ਮਿੱਟੀ ਕੱਚੀਆਂ ਇੱਟਾਂ ਬਣਾਉਣੀਆਂ। ਫਿਰ ਉਹਨਾਂ ਕੱਚੀਆਂ ਇੱਟਾਂ ਨੂੰ ਆਵਿਆਂ ਵਿੱਚ ਪਾ ਕਰਕੇ ਅੱਗ ਦੇ ਕਰਕੇ ਪੱਕੀਆਂ ਬਣਾ ਕੇ ਵੇਚਣਾ। ਕਹਿੰਦੇ ਨੇ ਇੱਕ ਵਾਰ ਏਕ ਵਾਰ ਤਿੰਨ ਕੀਨ ਪੁਜਾਵਾ, ਕਈ ਹਜ਼ਾਰ ਦਰਬ ਕੋ ਲਾਵਾ। ਬਰਿੰਦ ਮਜੂਰ ਕਾਰ ਕੋ ਕਰਤੇ, ਈਦਨ ਅਦਕ ਈਂਟ ਕਾ ਧਰਤੇ। ਕਹਿੰਦੇ ਇੱਕ ਵਾਰੀ ਉਹਨੇ ਆਵਾ ਪਾਇਆ, ਕਈ ਹਜ਼ਾਰ ਦਰਬ, ਕਈ ਹਜ਼ਾਰ ਮਾਇਆ ਆਪਣੇ ਕੋਲੋਂ ਲਾਈ, ਤੇ ਕਈ ਹਜ਼ਾਰ ਲੀਨ ਬਣਕ ਰਿਣ ਤੇ ਕਰ ਜ਼ਰਬਾ ਬਕਹਿ ਈਟ ਕਾ ਦੇਬੋ, ਤੋਹੇ ਕਿਤਕ ਮਾਸ ਮਹਿ ਇਹ ਸਿੱਧ ਹੋਏ। ਕਹਿੰਦੇ ਸੈਂਕੜਿਆਂ ਦੀ ਗਿਣਤੀ ਵਿੱਚ ਮਜ਼ਦੂਰ ਕੰਮ ਕਰਦੇ ਐ ਭਾਈ ਬੁੱਧੂ ਜੀ ਕੋਲ, ਤੇ ਭਾਈ ਬੁੱਧੂ ਜੀ ਨੇ ਆਪਣਾ ਕਾਰਜ ਸੰਪੂਰਨ ਕਰਨ ਵਾਸਤੇ ਕਿਸੇ ਸ਼ਾਹੂਕਾਰ ਕੋਲੋਂ ਮਾਇਆ ਵੀ ਲਈ ਹੈ, ਮਾਇਆ ਵੀ ਲਈ ਹੈ। ਜਿਵੇਂ ਅੱਜ ਸਿਸਟਮ ਹੁੰਦਾ ਨਾ ਵੀ ਲੋਨ ਲੈ ਕੇ ਕਈ ਆਪਣਾ ਬਿਜ਼ਨਸ ਚਲਾਉਂਦੇ ਐ, ਉਦੋਂ ਲੋਨ ਸਿਸਟਮ ਨਹੀਂ ਸੀ, ਉਦੋਂ ਸ਼ਾਹੂਕਾਰਾਂ ਤੋਂ ਲੈਣੇ ਪੈਂਦੇ ਸੀ। ਭਾਈ ਬੁੱਧੂ ਜੀ ਨੇ ਸ਼ਾਹੂਕਾਰਾਂ ਤੋਂ ਲਿਆ ਕਰ ਕਰਜ਼ਾ ਤੇ ਸਾਰੀ ਕਈ ਮਹੀਨੇ ਲਾ ਕੇ ਆਪਣਾ ਕਾਰਜ ਸੰਪੂਰਨ ਕੀਤਾ। ਇੱਟਾਂ ਬਣਾਈਆਂ ਕੱਚੀਆਂ, ਉਹਨਾਂ ਨੂੰ ਪੱਕੀਆਂ ਕਰਨ ਵਾਸਤੇ ਬਹੁਤ ਸਾਰਾ ਬਾਲਣ ਦਾ ਵੱਡਾ ਵੱਡਾ ਢੇਰ ਲਗਾਇਆ ਹੈ। ਕਹਿੰਦੇ ਇਉਂ ਲੱਗਦਾ ਜਿਵੇਂ ਬਾਲਣ ਦਾ ਪਹਾੜ ਹੋਵੇ, ਦੂਜੇ ਪਾਸੇ ਇਉਂ ਲੱਗਦਾ ਜਿਵੇਂ ਇੱਟਾਂ ਦੇ ਵੱਡੇ ਵੱਡੇ ਪਹਾੜ ਬਣਾ ਦਿੱਤੇ ਹੁਣ, ਇੰਨੀਆਂ ਇੱਟਾਂ। ਹੁਣ ਜਦੋਂ ਭਾਈ ਬੁੱਧੂ ਨੇ ਆਵਿਆਂ ਵਿੱਚ ਇੱਟਾਂ ਰੱਖ ਕਰਕੇ ਸੋਚਿਆ, ਮਨਾ ਇਹਨਾਂ ਨੂੰ ਪੱਕੀਆਂ ਕਰਾਂ, ਤੇ ਜਿਵੇਂ ਗੁਰੂ ਦੇ ਸਿੱਖ ਦਾ ਜੀਵਨ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਇਹਦੇ ਮਨ 'ਚ ਖਿਆਲ ਆਇਆ, ਕਿਉਂਕਿ ਭਾਵਨਾ ਵਾਲਾ ਸਿੱਖ ਸੀ, ਮਨਾ ਚੱਲ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਈਏ ਤੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਾਰਜ ਸੰਪੂਰਨ ਹੋ ਜਾਏ।
ਕਾਰਜ ਸੰਪੂਰਨ ਹੋ ਜਾਏ। ਇਹ ਆਪਣੇ ਨਗਰ ਲਾਹੌਰ ਤੋਂ ਚੱਲਿਆ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅੰਮ੍ਰਿਤਸਰ ਸਾਹਿਬ ਪੁੱਜਿਆ। ਜਦੋਂ ਪੁੱਜਿਆ ਤੇ ਰਾਤਰੀ ਸ਼ਾਮਾਂ ਪੈ ਗਈਆਂ। ਇਹ ਰਾਤ ਰਿਹਾ, ਅੰਮ੍ਰਿਤ ਵੇਲੇ ਖੂਹ ਤੇ ਇਸ਼ਨਾਨ ਕਰਕੇ ਤਿਆਰ ਹੋ ਕਰਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚੇ। ਰਾਗੀ ਸਿੱਖ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਐ। ਮਹਾਰਾਜ ਦਰਬਾਰ ਵਿੱਚ ਸਜੇ ਹੋਏ ਐ। ਇੱਕ ਸਿੱਖ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਚੌਰ ਝੁਲਾ ਰਿਹਾ ਹੈ। ਹਜ਼ਾਰਾਂ ਹੀ ਸੰਗਤਾਂ ਆ ਰਹੀਆਂ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰ ਕਰ ਰਹੀਆਂ। ਭਾਈ ਬੁੱਧੂ ਜੀ ਨੇ ਜਾ ਕਰਕੇ ਆਪਣੀ ਭੇਟਾ ਧਰੀ ਤੇ ਆਪਣਾ ਕਾਰਜ ਮੇਵੜੇ ਸਿੱਖ ਨੂੰ ਦੱਸਿਆ। ਮੇਵੜੇ ਸਿੱਖ, ਮੇਵੜਾ ਕਹਿੰਦੇ ਆ ਅਰਦਾਸੀਏ ਨੂੰ। ਮੇਵੜੇ ਸਿੱਖ ਨੇ ਅਰਦਾਸ ਕੀਤੀ, ਮਹਾਰਾਜ ਆ ਭਾਈ ਬੁੱਧੂ ਜੀ ਲਾਹੌਰ ਤੋਂ ਆਏ ਐ, ਆ ਕਾਰਜ ਹੈ ਇਹਨਾਂ ਦਾ, ਚਾਹੁੰਦੇ ਐ ਇੱਟਾਂ ਦਾ ਬਹੁਤ ਵੱਡਾ ਆਵਾ ਲਾਇਆ ਇਹਨਾਂ ਨੇ, ਮਹਾਰਾਜ ਇੱਛਾ ਰੱਖਦੇ ਐ ਵੀ ਇਹਨਾਂ ਦਾ ਕਾਰਜ ਸੰਪੂਰਨ ਹੋਵੇ, ਇੱਟਾਂ ਪਿੱਲੀਆਂ ਨਾ ਨਿਕਲਣ, ਪੱਕੀਆਂ ਨਿਕਲਣ। ਮਹਾਰਾਜ ਨੇ ਬਚਨ ਸੁਣੇ, ਕਰਨਾ ਭਰੇ ਰਸੀਲੇ ਨੈਣ, ਸੁਨ ਇਸ ਸਿੱਖ ਕੋ ਪਿਖ ਕਰ ਬੈਨ, ਕਾਰਜ ਤੋਹੇ ਸਿੱਧ ਹੋਏ ਜਾਏ, ਸੇਵਹੁ ਸਿੱਖਨ ਕੋ ਮਨ ਲਾਏ। ਕਹਿਣ ਲੱਗੇ, ਭਾਈ ਕਾਰਜ ਤੇਰਾ ਸਿੱਧ ਹੋ ਜਾਏਗਾ, ਇੱਟਾਂ ਤੇਰੀਆਂ ਪੱਕੀਆਂ ਨਿਕਲਣਗੀਆਂ, ਪਰ ਇੱਕ ਕੰਮ ਕਰੀ, ਸਿੱਖਾਂ ਨੂੰ, ਲਾਹੌਰ ਦਿਆਂ ਨੂੰ ਬੁਲਾ ਕਰਕੇ, ਗੁਰੂ ਕੇ ਸਿੱਖਾਂ ਨੂੰ ਬੁਲਾ ਕਰਕੇ ਭੋਜਨ ਪ੍ਰਸ਼ਾਦ ਛਕਾ ਕਰਕੇ ਉਹਨਾਂ ਦੀ ਸੇਵਾ ਕਰੀ, ਉਹਨਾਂ ਦੀ ਸੇਵਾ ਕਰੀ, ਤੇਰਾ ਆਵਾ ਪੱਕਾ ਨਿਕਲੇਗਾ। ਕਹਿਣ ਲੱਗਾ, ਸਤ ਬਚਨ ਮਹਾਰਾਜ। ਪਿੰਡ ਆ ਗਿਆ, ਆਵਿਆਂ ਨੂੰ ਅੱਗ ਦੇ ਦਿੱਤੀ। ਕਈ ਦਿਨ ਅੱਗ ਚੱਲਦੀ ਰਹੀ। ਜਦੋਂ ਸੱਚੇ ਪਾਤਸ਼ਾਹ ਦੇ ਹੁਕਮ ਸੀ, ਅੱਗ ਠੰਡੀ ਪਈ ਤੇ ਆਵੇ ਖੋਲਣ ਦਾ ਮਨ 'ਚ ਖਿਆਲ ਆਇਆ। ਫਿਰ ਇਹਨੇ ਸੱਚੇ ਪਾਤਸ਼ਾਹ ਜੀ ਦੇ ਬਚਨ ਅਨੁਸਾਰ ਸਵਾਦਲ ਭੋਜਨ ਅਨਕ ਪ੍ਰਕਾਰੀ ਸਿੱਖ ਸੰਗਤ ਕੀ ਕੀਨ ਤਿਆਰੀ। ਇਹਨੇ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਅਨੁਸਾਰ ਗੁਰੂ ਕੇ ਸਿੱਖਾਂ ਨੂੰ ਸੁਨੇਹੇ ਦਿੱਤੇ, ਸਵਾਦਲੇ ਭੋਜਨ, ਸਿੱਖ ਸੰਗਤ ਬਹੁਤੇ ਬਲਵਾਏ, ਪੰਤ ਹੈ ਪਾਂਤ ਬਨਾਏ ਬਿਠਾਏ, ਪ੍ਰਥਮ ਕੀਰਤਨ ਕੋ ਕਰਵਾਇਓ, ਗਾਏ ਰਬਾਬੀ ਸ਼ਬਦ ਸੁਨਾਇਓ। ਸੰਗਤ ਆਈ, ਪਹਿਲਾਂ ਸਤਸੰਗ ਹੋਇਆ। ਜਦੋਂ ਸਤਸੰਗ ਹੋਇਆ, ਰਬਾਬੀਆਂ ਨੇ ਕੀਰਤਨ ਕੀਤਾ। ਫਿਰ ਕਰ ਅਰਦਾਸ ਵਰਤਾਏ ਆਹਾਰਾ, ਆਚਵਨ ਕੀਨ ਅਨੇਕ ਪ੍ਰਕਾਰਾ। ਫਿਰ ਅਰਦਾਸ ਕਰਕੇ ਭੋਜਨ ਵਰਤਾਇਆ ਗਿਆ। ਭੋਜਨ ਛਕ ਕਰਕੇ ਜਦੋਂ ਸਾਰੀ ਸਿੱਖ ਔਰ ਸੰਗਤ, ਸਾਰੇ ਸਿੱਖ ਔਰ ਸੰਗਤ ਅਰਦਾਸ ਕਰ ਰਹੀ ਸੀ, ਉਸ ਵੇਲੇ ਏਕ ਸਿੱਖ ਚੱਲ ਆਇਓ, ਪਾਛੈ ਕਰੀ ਜਾਚਨਾ, ਦੇਹੋ ਆਹਾਰ ਗੁਰਹਿਤ ਤੈ ਕੀਨ ਸਹਿ ਤਿਆਰ। ਕਹਿਣ ਲੱਗਾ, ਭਾਈ ਮੈਨੂੰ ਵੀ ਭੋਜਨ ਛਕਾ ਦੇ, ਮੈਨੂੰ ਵੀ ਭੋਜਨ ਛਕਾ ਦੇ। ਕਹਿੰਦੇ ਜਦੋਂ ਇਹ ਆਇਆ ਨਾ, ਉਸ ਵੇਲੇ ਅਰਦਾਸ ਹੋ ਰਹੀ ਸੀ, ਅਰਦਾਸ ਹੋ ਰਹੀ ਸੀ। ਤੇ ਭਾਈ ਬੁੱਧੂ ਜੀ ਨੇ ਜਵਾਬ ਦੇ ਦਿੱਤਾ, ਕਹਿੰਦੇ ਭਾਈ ਤੂੰ ਪਹਿਲਾਂ ਆਉਣਾ ਸੀ, ਤੂੰ ਪਹਿਲਾਂ ਆਉਣਾ ਸੀ, ਹੁਣ ਤਾਂ ਭੋਜਨ ਵਰਤ ਗਿਆ, ਨਾਲੇ ਅਰਦਾਸ ਹੋ ਰਹੀ ਹੈ। ਉਹ ਕਹਿਣ ਲੱਗਾ, ਮੈਨੂੰ ਭੁੱਖ ਲੱਗੀ ਹੈ, ਕਈਆਂ ਦਿਨਾਂ ਦਾ ਭੁੱਖਾ, ਭੋਜਨ ਛਕਾ ਦੇ। ਕਹਿਣ ਲੱਗਾ, ਨਹੀਂ ਮਿਲ ਸਕਦਾ ਕਿਉਂਕਿ ਵਰਤ ਗਿਆ, ਅਰਦਾਸ ਹੋ ਰਹੀ ਹੈ। ਇਧਰ ਅਰਦਾਸੀਆ ਸਿੱਖ ਅਰਦਾਸ ਖਰੇ ਹੋਏ, ਅਰਦਾਸ ਉਚਾਰੇ, ਸ਼੍ਰੀ ਸਤਿਗੁਰ ਬੁੱਧੂ ਸਿੱਖ ਤੇਰੋ ਭੋਜਨ ਸਿੱਖ ਅਚਾਏ ਕਨੇਰੋ, ਰਾਸ ਪਚਾਵਾ ਆਏ ਇਸੀ ਕੋ, ਤੁਮ ਕਰਨਾ ਤੇ ਪੱਕ ਹੈ ਨੀਕੋ। ਮਹਾਰਾਜ ਬੁੱਧੂ ਤੁਹਾਡਾ ਸਿੱਖ ਹੈ, ਇਹਦਾ ਕਾਰਜ ਸਿੱਧ ਹੋ ਜਾਏ, ਇੱਟਾਂ ਪੱਕੀਆਂ ਨਿਕਲਣ। ਸੁਨ ਸਿੱਖ ਲੱਖੂ ਬਚਨ ਉਵਾਚਾ, ਬੁੱਧੂ ਰਹਿਓ ਪਚਾਵਾ ਕੱਚ। ਇਹ ਭਾਈ ਲੱਖੂ ਜੀ ਕਹਿਣ ਲੱਗੇ, ਭਾਈ ਬੁੱਧੂ ਤੇਰਾ ਆਵਾ ਪੱਕਾ ਨਹੀਂ ਨਿਕਲੇਗਾ, ਕੱਚਾ ਨਿਕਲੇਗਾ। ਉਹ ਧਾਰਨਾ ਪੜ੍ਹਦੇ ਆ ਨਾ, ਇਹ ਵੀ ਨਹੀਂ ਆਵਾ ਤੇਰਾ ਪੱਕਾ ਨਿਕਲੇਗਾ, ਆਵਾ ਕੱਚਾ, ਆਵਾ ਕੱਚਾ, ਆਵਾ ਕੱਚਾ ਰਹੇਗਾ। ਕਹਿ ਕੇ ਚਲਿਆ ਗਿਆ। ਭਾਈ ਬੁੱਧੂ ਜੀ ਕਹਿੰਦੇ ਆ, ਵੱਡ ਨਵੀਨ ਸਿੱਖ ਤੂੰ ਇਹ, ਕਹਿੰਦੇ ਤੂੰ ਵੱਡਾ ਸਿੱਖ ਆਪਣੇ ਆਪ ਨੂੰ ਸਮਝਦਾ ਏ, ਸੱਚੇ ਪਾਤਸ਼ਾਹ ਦੇ ਬਚਨ ਹੈ, ਆਵਾ ਪੱਕਾ ਨਿਕਲੇਗਾ। ਐਸਾ ਕੌਣ ਹੈ ਐਸ ਪ੍ਰਿਥਵੀ ਤੇ ਜਿਹੜਾ ਗੁਰੂ ਕੇ ਬਚਨਾਂ ਨੂੰ ਮਿਟਾ ਦੇਵੇ?
ਜਦੋਂ ਆਵਾ ਖੋਲਿਆ, ਸਿੱਖ ਭਾਈ ਲੱਖੂ ਜੀ ਚਲੇ ਗਏ। ਹੁਣ ਅੱਗ ਠੰਡੀ ਪਈ ਹੈ ਤੇ ਆਵਾ ਖੋਲਿਆ। ਜਦੋਂ ਆਵਾ ਖੋਲ ਕੇ ਵੇਖਿਆ ਨਾ, ਜਿਹੜੇ ਪਾਸਿਓਂ ਇੱਟਾਂ ਕੱਢਦਾ, ਇੱਟਾਂ ਕੱਚੀਆਂ ਨਿਕਲਦੀਆਂ, ਪਿੱਲੀਆਂ ਨਿਕਲਦੀਆਂ। ਚਕਰਤ ਤਿਸ ਤੂਸਨ ਕਰ ਖਰਿਓ, ਮੂਲ ਨਫਾ ਸਭ ਘਾਟਾ ਪਰਿਓ, ਬਰਿੰਦ ਰੁਪਈਆ ਲਾਗਤ ਭਈ, ਮਾਟੀ ਸੋ ਮਾਟੀ ਮਿਲ ਗਈ। ਹੁਣ ਚਿੰਤਾ ਆ ਗਈ ਮਨ ਵਿੱਚ, ਟੈਨਸ਼ਨ ਹੋ ਗਈ, ਮਨਾ ਮੈਂ ਤਾਂ ਤਿਆਰੀ ਵੀ ਇੰਨੀ, ਦਰਬ ਵੀ, ਮਾਇਆ ਵੀ ਖਰਚ ਕੀਤੀ, ਕਰਜ਼ਾ ਲੈ ਕੇ, ਤੇ ਗੱਲ ਫੇਰ ਨਹੀਂ ਬਣੀ, ਕੰਮ ਫੇਰ ਖਰਾਬ ਹੋ ਗਿਆ। ਕੀ ਕਾਰਨ ਹੋ ਗਿਆ ਜਿਹੜਾ ਸੱਚੇ ਪਾਤਸ਼ਾਹ ਜੀ ਦਾ ਬਚਨ ਕਰਨ ਤੇ ਵੀ ਆਵਾ ਪੱਕਾ ਨਹੀਂ ਨਿਕਲਿਆ? ਮਨ 'ਚ ਵਿਚਾਰ ਕਰਕੇ ਕਰੀ ਧੀਰ ਗੁਰ ਬਚਨ ਵਿਚਾਰਾ, ਤਬ ਲੁਭ ਪੁਰ ਤੇ ਤੁਰਤ ਪਧਾਰਾ। ਆਏ ਸੁਧਾਸਰ ਬੰਦਨ ਠਾਨੀ, ਬਹੁਰ ਬਾਰਤਾ ਅਪਨ ਵਖਾਨੀ। ਲਾਹੌਰ ਤੋਂ ਚੱਲਿਆ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕਰਕੇ ਆਪਣੀ ਬੇਨਤੀ ਕਹੀ, ਮਹਾਰਾਜ ਤੁਹਾਡੇ ਬਚਨ ਸੀ, ਆਵਾ ਫੇਰ ਵੀ ਕੱਚਾ ਰਹਿ ਗਿਆ। ਮਹਾਰਾਜ ਕਹਿਣ ਲੱਗੇ, ਭਾਈ ਕੋਈ ਸਿੱਖ ਭੁੱਖਾ ਤੇ ਨਹੀਂ ਗਿਆ, ਕੋਈ ਸਿੱਖ ਨਾਰਾਜ਼ ਹੋ ਕੇ ਤਾਂ ਨਹੀਂ ਗਿਆ? ਕਹਿਣ ਲੱਗਾ, ਨਹੀਂ ਮਹਾਰਾਜ, ਕੋਈ ਨਹੀਂ ਗਿਆ, ਸਾਰਿਆਂ ਨੇ ਭੋਜਨ ਛਕਿਆ। ਏਕ ਸਿੱਖ, ਇੱਕ ਮਹਾਰਾਜ ਆਇਆ ਸੀ, ਏਕ ਸਿੱਖ ਤਬ ਜਾਚੇ ਆਏ। ਕਦੋਂ? ਜਦੋਂ ਅਰਦਾਸ ਹੋ ਰਹੀ ਸੀ। ਤਿਸ ਕੋ ਨਹਿ ਆਹਾਰ ਮੈਂ ਦੀਨਾ, ਕਾਚ ਰਹੇ ਤਾਹੇ ਬਚ ਕੀਨਾ। ਕਹਿੰਦੇ ਅਰਦਾਸ ਹੋ ਰਹੀ ਤੋਂ ਆਇਆ, ਉਦੋਂ ਮੈਂ ਭੋਜਨ ਨਹੀਂ ਦਿੱਤਾ, ਤੇ ਉਹਨੇ ਬਚਨ ਕੀਤਾ ਸੀ ਵੀ ਤੇਰਾ ਆਵਾ ਕੱਚਾ ਰਹੇਗਾ। ਕਹਿੰਦੇ ਮੈਂ ਉਹਨੂੰ ਕਿਹਾ ਵੀ ਐਸਾ ਨਹੀਂ ਹੋ ਸਕਦਾ, ਸੱਚੇ ਪਾਤਸ਼ਾਹ ਦਾ ਬਚਨ ਕੋਈ ਨਹੀਂ ਟਾਲ ਸਕਦਾ। ਇਹਨੇ ਸਮਝਿਆ ਪਾਟੇ ਕੱਪੜੇ, ਮੈਲੇ ਜੇ ਕੱਪੜੇ ਐ, ਸਾਦੇ ਜੇ, ਇਹ ਸਿੱਖ ਇਹ ਕੀ ਕਰ ਦੇਗਾ? ਮਹਾਰਾਜ ਆਹ ਭੁੱਲ ਹੋਈ ਹੈ ਮੇਰੇ ਤੋਂ। ਮਹਾਰਾਜ ਕਹਿਣ ਲੱਗੇ, ਬੁੱਧੂ ਉਹਦਾ ਨਾਮ ਲੱਖੂ ਹੈ ਤੇ ਗੁਰੂ ਕਾ ਸਿੱਖ ਹੈ। ਉਹ ਜਾਂ ਤਾਂ ਨਿਤਨੇਮ ਵਾਲੀ ਬੀਬੀ ਤੋਂ ਪ੍ਰਸ਼ਾਦਾ ਛਕਦਾ ਹੈ ਤੇ ਜਾਂ ਗੁਰੂ ਕੇ ਲੰਗਰਾਂ ਚੋਂ ਛਕਦਾ ਹੈ। ਪੱਚੀ ਪੱਚੀ ਪਾਠ ਜਪਜੀ ਸਾਹਿਬ ਦੇ ਰੋਜ਼ ਦਾ ਨੇਮ ਹੈ ਉਹਦਾ, ਰੋਜ਼ ਦਾ ਨੇਮ ਹੈ। ਤੇ ਮਹਾਰਾਜ ਬਾਣੀ ਵਿੱਚ ਵੀ ਕਹਿੰਦੇ, ਮੇਰੀ ਬਾਂਧੀ ਭਗਤ ਛੁਡਾਵੈ, ਬੰਧੈ ਭਗਤ ਨਾ ਛੂਟੈ ਮੋਹਿ।
ਕਹਿਣ ਲੱਗੇ, ਬੁੱਧੂ ਆਵਾ ਤੇ ਰਹਿ ਗਿਆ ਤੇਰਾ ਕੱਚਾ, ਪਰ ਯਾਦ ਰੱਖੀ ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ ਪੱਕਿਆਂ ਦੇ ਭਾਅ ਵਿਕ ਜੂ। ਤੇਰਾ ਆਵਾ ਪੱਕਿਆਂ ਦੇ ਭਾਅ ਵਿਕ ਜਾਏਗਾ, ਇੱਟਾਂ ਤੇਰੀਆਂ ਪੱਕਿਆਂ ਦੇ ਮੁੱਲ ਵਿਕ ਜਾਣਗੀਆਂ। ਸਤ ਵਚਨ ਕਹਿ ਕਰਕੇ ਘਰ ਨੂੰ ਆ ਗਿਆ ਔਰ ਮਨ ਵਿੱਚ ਵਿਚਾਰ ਵੀ ਕਰਦਾ ਵੀ ਮਨਾ ਅੱਜ ਤੋਂ ਬਾਅਦ ਕਿਸੇ ਸਿੱਖ ਨੂੰ ਮਾੜਾ ਨਹੀਂ ਬੋਲਣਾ, ਮਾੜਾ ਨਹੀਂ ਬੋਲਣਾ। ਤੇ ਇੱਧਰ ਕੀ ਹੋਇਆ, ਕਹਿੰਦੇ ਬਰਸਾਤ ਪੈਣੀ ਸ਼ੁਰੂ ਹੋ ਗਈ ਤੇ ਜਿਹੜਾ ਲਾਹੌਰ ਦਾ ਸ਼ਾਹੀ ਕਿਲ੍ਹਾ ਸੀ ਉਹਦੀ ਕੰਧ ਡਿੱਗ ਪਈ। ਕੰਧ ਡਿੱਗੀ, ਉਸ ਕੰਧ ਨੂੰ ਦੁਬਾਰਾ ਖੜੀ ਕਰਨ ਵਾਸਤੇ, ਨਿਉ ਭਰਨ ਵਾਸਤੇ ਇੱਟਾਂ ਚਾਹੀਦੀਆਂ ਸੀ ਤੇ ਇੱਟਾਂ ਕਿਤੋਂ ਮਿਲ ਨਹੀਂ ਸੀ ਰਹੀਆਂ। ਕਿਸੇ ਨੇ ਦੱਸਿਆ ਭਾਈ ਬੁੱਧੂ ਜੀ ਕੋਲ ਜਾਓ, ਉਹਨਾਂ ਕੋਲ ਇੱਟਾਂ ਪਈਆਂ ਏ। ਆ ਕੇ ਬੁੱਧੂ ਨੂੰ ਕਹਿਣ ਲੱਗੇ, ਭਾਈ ਇੱਟਾਂ ਵੇਖੀਆਂ? ਕਹਿੰਦੇ ਇੱਟਾਂ ਭਾਵੇਂ ਤੇਰੀਆਂ ਪਿੱਲੀਆਂ, ਪਰ ਅਸੀਂ ਤੈਨੂੰ ਰੇਟ ਪੱਕੀਆਂ ਦਾ ਦੇ ਦਿਆਂਗੇ, ਮੁੱਲ ਪੱਕੀਆਂ ਦਾ ਦੇ ਦਿਆਂਗੇ, ਮੋੜੀ ਨਾ ਇੱਟਾਂ ਦੇ ਦੇ। ਉਸ ਵੇਲੇ ਭਾਈ ਬੁੱਧੂ ਜੀ ਕਹਿਣ ਲੱਗੇ, ਧੰਨ ਗੁਰੂ, ਧੰਨ ਗੁਰੂ ਪਿਆਰੇ, ਸਾਰੀਆਂ ਪਿੱਲੀਆਂ ਇੱਟਾਂ ਪੱਕਿਆਂ ਦੇ ਭਾਅ ਵਿਕ ਗਈਆਂ, ਸਾਰੀਆਂ ਇੱਟਾਂ ਚੁੱਕ ਕੇ ਲੈ ਗਏ। ਭਾਈ ਬੁੱਧੂ ਨੇ ਸਾਰਾ ਜਿਹੜਾ ਕਰਜ਼ ਦੇਣਾ ਸੀ ਉਹ ਵੀ ਲਾਹ ਦਿੱਤਾ ਤੇ ਵੱਟਤ ਨਫਾ ਵੀ ਬਹੁਤ ਹੋਇਆ, ਬਹੁਤ ਨਫਾ ਹੋਇਆ। ਤੇ ਮਨ ਵਿੱਚ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ, ਮਹਾਰਾਜ ਧੰਨ ਗੁਰੂ, ਧੰਨ ਗੁਰੂ ਪਿਆਰੇ, ਮਹਾਰਾਜ ਕਿਰਪਾ ਕਰ ਦਿਓ, ਆਪ ਜੀ ਨੇ ਬਖਸ਼ਿਸ਼ ਕੀਤੀ। ਕਹਿੰਦਾ ਹੈ ਸਿੱਖ ਕੋ ਬਾਕ ਨਾ ਗੁਰੂ ਮਿਟਾਇਓ। ਕਹਿੰਦੇ ਸਿੱਖ ਨੇ, ਮਹਾਰਾਜ ਨੇ ਆਪਣੇ ਸਿੱਖ ਦਾ ਬਚਨ ਨਹੀਂ ਮਿਟਾਇਆ, ਕਾਰਜ ਬੁੱਧੂ ਦਾ ਵੀ ਸਵਾਰ ਦਿੱਤਾ। ਆਪਣਾ ਜਿਹੜਾ ਪਹਿਲਾ ਕੀਤਾ ਬਚਨ ਸੀ ਉਹ ਵਾਪਸ ਉਹ ਨਿਫਲ ਕਰ ਲਿਆ, ਪਰ ਗੁਰੂ ਕੇ ਸਿੱਖ ਦਾ ਬਚਨ ਨਹੀਂ ਉਲਟਾਇਆ। ਇੰਨਾ ਪ੍ਰੇਮ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਕਰਦੇ ਹੈ। ਹਾਂ ਭਾਈ, ਮਹਾਰਾਜ ਬਹੁਤ ਪ੍ਰੇਮ ਕਰਦੇ ਐ, ਪਰ ਕੋਈ ਸਿੱਖ ਹੋਵੇ ਨਿਤਨੇਮ ਕਰਨ ਵਾਲਾ, ਭਜਨ ਬੰਦਗੀ ਵਾਲਾ, ਸੇਵਾ ਸਿਮਰਨ ਵਾਲਾ, ਸੇਵਾ ਸਿਮਰਨ ਵਾਲਾ, ਬਾਣੀ ਬਾਣੇ ਦਾ ਧਾਰਨੀ ਪੱਕਾ ਸਿੱਖ ਹੋਵੇ, ਗੱਲਾਂ ਬਾਤਾਂ ਦਾ ਸਿੱਖ ਨਾ ਹੋਵੇ। ਐਸੇ ਸਿੱਖ ਦਾ ਕਿਹਾ ਮਹਾਰਾਜ ਨਹੀਂ ਮੋੜਦੇ। ਜਿਵੇਂ ਭਾਈ ਲੱਖੂ ਜੀ ਦੇ ਬਚਨ ਨਹੀਂ ਟਾਲੇ, ਇਵੇਂ ਮਹਾਰਾਜ ਆਪਣੇ ਸਿੱਖ ਦੇ ਬਚਨ ਨਹੀਂ ਟਾਲਦੇ।
ਇਸੇ ਕਰਕੇ ਤਾਂ ਕਹਿੰਦੇ ਐ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਹਾਂ, ਮਹਾਰਾਜ ਭਾਈ ਲੱਖੂ ਵਾਂਗੂ ਬਚਨ ਨਹੀਂ ਟਾਲਦੇ, ਪਰ ਸਿੱਖਾ ਤੇਰੇ ਵਿੱਚ ਵੀ ਘਾਟ ਨਹੀਂ ਹੋਣੀ ਚਾਹੀਦੀ, ਸਿੱਖ ਵੀ ਪੂਰਾ ਹੋਣਾ ਚਾਹੀਦਾ, ਅਧੂਰਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਭਾਈ ਮਹਾਰਾਜ ਕਿਰਪਾ ਕਰਨ, ਜਿਵੇਂ ਭਾਈ ਬੁੱਧੂ ਜੀ ਦਾ ਕਾਰਜ ਸਵਾਰਿਆ ਨਾ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰ ਦਿਓ, ਸਾਡਾ ਵੀ ਕਾਰਜ ਸਵਾਰ ਦਿਓ, ਸਾਡੇ ਵੀ ਕਾਰਜ ਸਵਾਰ ਦਿਓ। ਫਿਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਡੇ ਵੀ ਜ਼ਿੰਦਗੀ ਦੇ ਕਾਰਜ ਸਫਲ ਹੋਣਗੇ, ਸੰਪੂਰਨ ਹੋਣਗੇ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀਓ ਵਾਹਿਗੁਰੂ ਜੀ ਕਾ।